ਨਮਸਕਾਰ ਜੀ, ਮੈਂ ਵੈਦ ਲੱਕੀ ਸ਼ਰਮਾ ਤਪਾ ਮੰਡੀ ਤੋਂ। ਅੱਜ ਗੱਲ ਕਰਨ ਜਾ ਰਹੇ ਹਾਂ ਔਰਤਾਂ ਵਿੱਚ ਹੋਣ ਵਾਲੇ ਇੱਕ ਆਮ ਰੋਗ ਲਿਕੋਰੀਆ ਬਾਰੇ, ਜਿਸ ਨੂੰ ਸਫੈਦ ਪਾਣੀ ਪੈਣਾ ਕਹਿ ਦਿੰਦੇ ਨੇ। ਇਸ ਦੇ ਕਈ ਕਾਰਨ ਹੁੰਦੇ ਨੇ, ਜਿੱਦਾਂ ਕਿ ਗਰਮ ਮਸਾਲੇਦਾਰ ਭੋਜਨ ਜ਼ਿਆਦਾ ਕਰਨਾ ਜਾਂ ਫਿਰ ਗਰਮ ਦਵਾਈਆਂ ਦਾ ਜ਼ਿਆਦਾ ਸੇਵਨ ਕਰਨਾ ਜਾਂ ਫਿਰ ਸਟ੍ਰੈਸ ਜ਼ਿਆਦਾ ਲੈਣੀ। ਇਹ ਦੋ ਤਿੰਨ ਕਾਰਨ ਮੇਨ ਹੁੰਦੇ ਨੇ ਸਫੈਦ ਪਾਣੀ ਦੇ। ਇਸ ਦੇ ਨਾਲ ਕਾਫੀ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਲੇਡੀਜ਼ ਨੂੰ, ਔਰਤਾਂ ਨੂੰ ਕਰਨਾ ਪੈਂਦਾ, ਜਿੱਦਾਂ ਕਿ ਕਮਜ਼ੋਰੀ ਮਹਿਸੂਸ ਹੋਣੀ, ਜੋੜਾਂ ਦੇ ਵਿੱਚ ਦਰਦ ਰਹਿਣਾ, ਇਨਫੈਕਸ਼ਨ ਹੋਣ ਦਾ ਖਤਰਾ ਵੱਧ ਜਾਂਦਾ ਹੈ। ਸੋ ਇਹਦੇ ਇਲਾਜ ਲਈ ਤੁਸੀਂ ਸੰਘਾੜੇ ਲੈਣੇ ਨੇ। ਪੰਸਾਰ ਸਟੋਰ ਤੋਂ ਸੁੱਕੇ ਸੰਘਾੜੇ ਆਸਾਨੀ ਦੇ ਨਾਲ ਤੁਹਾਨੂੰ ਮਿਲ ਜਾਣਗੇ। ਸੁੱਕੇ ਸੰਘਾੜੇ 200 ਗ੍ਰਾਮ ਤੁਸੀਂ ਲੈ ਸਕਦੇ ਹੋ ਕੁਆਂਟੀਟੀ ਦੇ ਵਿੱਚ। ਇਸ ਨੂੰ ਚੰਗੀ ਤਰ੍ਹਾਂ ਪੀਸ ਕੇ ਪਾਊਡਰ ਬਣਾ ਲੈਣਾ। ਪਾਊਡਰ ਬਣਾਉਣ ਤੋਂ ਬਾਅਦ ਅੱਧਾ ਚਮਚ ਸਵੇਰੇ ਖਾਲੀ ਪੇਟ, ਅੱਧਾ ਚਮਚ ਸ਼ਾਮ ਨੂੰ 5 ਵਜੇ ਦੁੱਧ ਨੂੰ ਉਬਾਲ ਕੇ, ਮਿੱਠਾ ਪਕਾ ਕੇ, ਠੰਡਾ ਕਰਕੇ ਉਸ ਨਾਲ ਤੁਸੀਂ ਇਸਦਾ ਸੇਵਨ ਕਰ ਸਕਦੇ ਹੋ। ਸੋ ਜਿਹੜੀ ਲਿਕੋਰੀਏ ਦੀ ਸਮੱਸਿਆ ਹੈ, ਉਹ ਇੱਕ ਮਹੀਨਾ ਲਗਾਤਾਰ ਇਸ ਦਾ ਸੇਵਨ ਕਰਨ ਨਾਲ ਬਿਲਕੁਲ ਜੜ੍ਹ ਤੋਂ ਠੀਕ ਹੋ ਜਾਵੇਗੀ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।